ਗੋਲਡੀ, ਓਏ ਗੋਲਡੀ।
ਹਾਂਜੀ ਮੰਮੀ।
ਪੁੱਤ ਗੱਲ ਸੁਣ, ਬਹਿ ਇੱਥੇ, ਜਿੱਥੇ ਮਰਜ਼ੀ ਬਹਿ ਜਾ, ਇੱਥੇ ਬਹਿ ਜਾ, ਜਿੱਥੇ ਮਰਜ਼ੀ ਬਹਿ। ਪੁੱਤ, ਜੇ ਤੇਰੇ ਪਿਓ ਨੇ ਪੈਸੇ ਤੈਨੂੰ ਦੇ ਹੀ ਦਿੱਤੇ ਆ, ਆ ਕੀ ਤੂੰ ਮੰਗਵਾਈ ਜਾਨਾ? ਆ ਕੀ ਐਡੀਆਂ ਐਡੀਆਂ ਲੰਬੀਆਂ ਮੰਗਵਾਈ ਜਾਨਾ? ਕੀ ਉਹਨੂੰ ਕਹਿੰਦੇ ਆ?
ਮੰਮੀ, ਉਹ ਨਾ PVC ਸ਼ੀਟਾਂ ਵਾ ਤੇ ਉਹ ਨਾ ਦੀਵਾਰਾਂ ਤੇ ਲੱਗਣੀਆਂ ਵਾ।
ਅੱਛਾ। ਹਾਂ।
ਆਹ ਵੇਖੋ ਕੀ ਹਾਲ ਚ ਹੋਇਆ ਨਾ, ਤੇ ਥੋੜਾ ਸੋਹਣਾ ਲੱਗੂਗਾ ਨਾ।
ਹਾਂ। ਪੁੱਤ, ਤੂੰ ਇੰਨਾ ਪੈਸਾ ਖਰਚਣ ਡਿਆ, ਕੱਲ ਨੂੰ ਤੇਰਾ ਵਿਆਹ ਕਰਨਾ, ਤੁਰਤ ਨਹੀਂ ਕੰਮ ਆਉਣਾ। ਵਹੁਟੀ ਨੂੰ ਕੁਝ ਨਾ ਕੁਝ ਤੇ ਪਾਵਾਂਗੇ ਨਾ ਆਪਾਂ।
ਕੋਈ ਗੱਲ ਨਹੀਂ ਮੰਮੀ, ਪੈਸੇ ਬਥੇਰੇ ਆ। 8 ਲੱਖ ਪਾਪਾ ਨੇ ਦੇ ਦਿੱਤਾ ਵਾ, ਹਨਾ?
ਹਾਂ।
2.5 ਲੱਖ ਰੁਪਈਆ ਮੇਰੇ ਕੋਲ ਵੀ ਹੈਗਾ ਸੀਗਾ, ਮੈਂ ਰੱਖਿਆ ਸੀਗਾ, ਤੇ 4 ਲੱਖ ਰੁਪਈਏ ਦਾ ਨਾ ਮੈਂ ਲੋਨ ਲੈ ਲਿਆ ਵਾ।
ਲੋਨ ਲੈ ਲਈ?
ਉਹ ਇਸ ਕਰਕੇ ਲਿਆ ਵਾ ਕਿ ਉਹ ਉਤਰਾ ਹੀ ਰੱਖੀ ਛੱਡਣਾ ਵਾ, ਇਨ ਕੇਸ ਲੋੜ ਪੈਂਦੀ ਆ ਤੇ ਬਾਅਦ ਵਿੱਚ ਆਪਾਂ ਫਿਰ ਇੱਕ ਦੂਜੇ ਦਾ ਮੂੰਹ ਥੋੜੀ ਵੇਖਣਾ।
ਹਾਂ। ਹਾਂ।
ਉਹ ਸੇਫ ਸਾਈਡ ਲਈ ਰੱਖਿਆ, ਅਗਰ ਲੋੜ ਪਊਗੀ ਵਰਤ ਲਵਾਂਗੇ, ਨਹੀਂ ਤੇ ਵਿਆਹ ਤੋਂ ਬਾਅਦ ਵਾਪਸ ਕਰ ਦੇਵਾਂਗੇ।
ਤੇ ਕਿਸ਼ਤਾਂ ਕਿੱਥੋਂ ਦੇਣੀਆਂ ਈ? ਤਨਖਾਹ ਜਿੰਨੀ ਕੁ ਹੈਗੀ ਉਹ ਤੈਨੂੰ ਪਤਾ ਹੀ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਹਾਂ।
ਹੋ ਸਕਦਾ ਕੱਲ ਉਹਨਾਂ ਨੇ ਆ ਕੇ ਨਾ ਤੁਹਾਡੇ ਨਾਲ ਵਿਆਹ ਦੀ ਗੱਲ ਕਰ ਲੈਣੀ ਜੇ, ਕਿਉਂਕਿ ਉਹਨਾਂ ਨੇ ਪੰਡਤ ਨੂੰ ਪੁੱਛਿਆ, ਆਂਦੇ ਵਿਆਹ 10 ਦਿਨਾਂ 'ਚ ਕਰ ਲਓ, ਨਹੀਂ ਤੇ ਬਾਅਦ 'ਚ ਟਾਈਮ ਨਹੀਂ ਹੈਗਾ।
ਓਏ ਹਾਏ, ਮਾਰਾਂ ਤੇਰੇ ਮੈਂ ਮੁੱਕਾ ਰੱਖ ਕੇ, ਹੈ ਆਖੇ 10 ਦਿਨਾਂ 'ਚ ਵਿਆਹ ਰੱਖ ਲਿਆ। ਤੂੰ 10 ਦਿਨਾਂ ਵਿਆਹ ਜੋ ਰੱਖ ਲਿਆ ਈ, ਉਹਨਾਂ ਨੂੰ ਕਹਿ, ਉਹਨਾਂ ਕਹੋ ਕੁੜੀ ਸਿੱਧੀ ਇੱਥੇ ਛੱਡ ਜੋ, ਹੈ।
ਉਹ ਪੰਡਤ ਨੂੰ ਉਹਨਾਂ ਨੇ ਪੁੱਛਿਆ ਸੀ।
ਪੰਡਤ ਨੂੰ ਪੁੱਛਿਆ। ਮੇਰੀ ਗੱਲ ਸੁਣ, ਆ ਤੂੰ ਸਿਆਪਾ ਜਿਹਾ ਲੈ ਲਿਆ ਈ ਆ ਸ਼ੀਟਾਂ ਜੀਆਂ ਲਵਾਉਣ ਦਾ।
ਨਾਲ ਨਾ ਮਿਸਤਰੀਆਂ ਨਾਲ ਮੰਮੀ ਗੱਲ ਹੋ ਗਈ ਆ, ਇਹਨਾਂ 2 ਦਿਨਾਂ 'ਚ ਸਾਰਾ ਕੰਮ ਮੁਕਾ ਦੇਣਾ।
ਮੇਰੀ ਗੱਲ ਸੁਣ, ਆ ਮਿਸਤਰੀਆਂ ਨੇ ਬਾਕੀ ਰੋਟੀ ਪਾਣੀ ਵੀ ਕਰ ਦੇਣਾ, ਅਗਲਿਆਂ ਨੇ ਆਣਾ ਹੈਗਾ ਏ ਕੋਈ। ਪਹਿਲਾਂ ਮੈਨੂੰ ਘਰ ਦੀ ਸਾਫ ਸਫਾਈ ਕਰ ਲੈਣ ਦੇ। ਆ ਸ਼ੀਟਾਂ ਲੱਗਣ ਤੋਂ ਬਾਅਦ ਕਿੰਨਾ ਖਲਾਰਾ ਪੈਣਾ ਹੈ। ਦੋ ਚਾਰ ਜਣਿਆਂ ਨੂੰ ਮੈਂ ਕਿਸੇ ਨੂੰ ਕਹਿ ਕੇ ਸਫਾਈ ਕਰਵਾਵਾਂਗੀ। ਇੰਜ ਕਰ, ਐਤਵਾਰ ਦਾ ਪ੍ਰੋਗਰਾਮ ਰੱਖ ਲਾ, ਠੀਕ ਹੈ?
ਉਹ ਐਤਵਾਰ ਤੋਂ ਚੇਤੇ ਆਇਆ, ਤੁਸੀਂ ਨਾ ਉਹ ਕਿਰਨ ਦਾ ਫੋਨ ਆਇਆ ਸੀਗਾ ਤੇ ਉਹਦੀ ਨਾ ਮੰਮੀ ਨਾਲ ਗੱਲ ਕਰ ਲਓ, ਤੇ ਆਉਣ ਬਾਰੇ ਕਹਿਣ ਡਏ ਸੀਗੇ, ਨਾਲੇ ਗੱਲ ਕਰ ਲਓ, ਨਾਲੇ ਤੁਸੀਂ ਆਪਣਾ ਟਾਈਮ ਸੈੱਟ ਕਰ ਲਿਓ, ਠੀਕ ਹੈ?
ਹਾਂ। ਹਾਂ।
ਆ ਫੋਨ ਮੈਂ ਨਾ
ਐਤਵਾਰ ਦਾ ਮੇਰੀ ਗੱਲ ਸੁਣ, ਮੈਨੂੰ ਨਾ ਕੁੜੀ ਦਾ ਨੰਬਰ ਦੇ ਦੇ।
ਉਹੀ ਦੇਣ ਲੱਗਾ, ਤੁਹਾਡੇ ਫੋਨ ਤੋਂ ਹੀ ਕਰਨ ਲੱਗਾ ਵਾਂ, ਤੇ ਤੁਸੀਂ ਗੱਲ ਕਰ ਲਓ ਤੇ ਉਹਦੀ ਮੰਮੀ ਨਾਲ ਵੀ ਗੱਲ ਕਰ ਲਓ। ਹੈਲੋ, ਹਾਂ ਕਿਰਨ,
ਹਾਂਜੀ।
ਕੀ ਹਾਲ ਹੈ? ਠੀਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ। ਆ ਨਾ ਮੰਮੀ ਨਾਲ ਗੱਲ ਕਰ ਲਾ ਤੇ ਬਾਅਦ ਵਿੱਚ ਨਾ ਆਪਣੀ ਮੰਮੀ ਨਾਲ ਵੀ ਮੰਮੀ ਦੀ ਗੱਲ ਕਰਾ ਦੀ, ਠੀਕ ਹੈ?
ਹਾਂਜੀ ਹਾਂਜੀ।
ਆ ਲਓ ਮੰਮੀ, ਕਿਰਨ। ਚਲੋ ਮੈਂ ਚੱਲਿਆ ਜੀ ਫਿਰ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਏ ਨੀ ਮੈਂ ਮਰ ਜਾਵਾਂ, ਕਿੰਨੀ ਸੋਹਣੀ ਤੇਰੀ ਆਵਾਜ਼ ਆ। ਜਿੰਨੀ ਸੋਹਣੀ ਤੂੰ ਆ ਨਾ, ਉਨੀ ਸੋਹਣੀ ਪੁੱਤ ਤੇਰੀ ਆਵਾਜ਼ ਹੈਗੀ ਆ। ਤਰਸ ਗਈ ਸੀ ਮੈਂ ਤਾਂ ਤੇਰੀ ਆਵਾਜ਼ ਸੁਣਨ ਤੋਂ। ਮੈਨੂੰ ਸ਼ੱਕ ਤਾਂ ਪੈਂਦਾ ਸੀ, ਕੋਈ ਨਾ ਕੋਈ ਹੈਗੀ ਜ਼ਰੂਰ ਆ ਜਿੰਨੇ ਮੇਰੇ ਮੁੰਡੇ ਨੂੰ ਮੋਹ ਲਿਆ ਹੈ, ਤੇ ਉਹ ਤੂੰ ਨਿਕਲੀ। ਮੈਨੂੰ ਇਹਨੇ 2-4 ਦਿਨਾਂ ਤੋਂ ਹੀ ਦੱਸਿਆ ਈ ਕਿ ਮੰਮੀ।
ਅੱਛਾ, ਪਹਿਲਾਂ ਇਹਨਾਂ ਨੇ ਦੱਸਿਆ ਨਹੀਂ ਸੀ ਤੁਹਾਨੂੰ?
ਹਾਂ, ਨਾ ਪੁੱਤ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਤੇ ਹੁਣ ਦੇ ਠਾ ਸੋਟਾ ਮਾਰਿਆ ਹੀ ਇਹਨੇ ਕਿ ਮੈਂ ਆਖੇ ਉਹਨਾਂ ਦੇ ਘਰ ਵੀ ਹੋਇਆ ਤੇ ਸਾਰਾ ਕੁਝ ਹੋ ਗਿਆ। ਪੁੱਤ, ਗੱਲਾਂ ਕਰਨ ਤੋਂ ਬਥੇਰੀਆਂ, ਚੱਲ ਛੱਡ ਪਰਾਂ। ਪੁੱਤ, ਤੂੰ ਖੁਸ਼ ਹੈ ਨਾ ਮੇਰੇ ਪੁੱਤ ਨਾਲ ਵਿਆਹ ਕਰਵਾਉਣ ਨੂੰ?
ਹਾਂਜੀ ਹਾਂਜੀ ਆਂਟੀ, ਮੇਰਾ ਤੇ ਇਹਨਾਂ ਦਾ ਤੇ ਇਹੋ ਹੀ ਡ੍ਰੀਮ ਸੀਗਾ ਸਾਡੇ ਦੋਵਾਂ ਦਾ ਵਿਆਹ ਹੋ ਜਾਵੇ, ਕੋਈ ਪ੍ਰੋਬਲਮ ਨਾ ਆਵੇ ਵਿੱਚ, ਤੇ ਸਾਰਾ ਕੁਝ ਹੋ ਗਿਆ।
ਪਰ ਪੁੱਤਰ, ਇਹ ਵਿਆਹ ਨਹੀਂ ਹੋ ਸਕਦਾ ਤੁਹਾਡਾ।
ਕਿਉਂ ਆਂਟੀ?
ਬਸ ਮੈਂ ਕਹਿ ਤਾ, ਇਹ ਵਿਆਹ ਨਹੀਂ ਹੋ ਸਕਦਾ।
ਹੋਇਆ ਕੀ ਪਰ ਦੱਸੋ ਤੇ ਸਹੀ।
ਹੋਇਆ ਕੀ ਆ? ਤੂੰ ਮੈਨੂੰ ਮੰਮੀ ਕਹਿਣਾ ਸੀ, ਤੂੰ ਮੈਨੂੰ ਆਂਟੀ ਕਹੀ ਜਾਂਦੀ ਆ।
ਅੱਛਾ ਅੱਛਾ, ਸੋਰੀ, ਐਕਚੁਅਲੀ ਆਦਤ ਨਹੀਂ ਨਾ ਹੈਗੀ, ਤੁਸੀਂ ਟੈਨਸ਼ਨ ਨਾ ਲਓ ਹੁਣ।
ਆਦਤ ਨਹੀਂ ਹੈਗੀ, ਆਪਣੀ ਮੰਮੀ ਨੂੰ ਕੀ ਕਰਨੀ ਆ?
ਨਹੀਂ, ਤੁਸੀਂ ਸਮਝ ਹੀ ਗਏ ਹੋਗੇ ਨਾ।
ਹਾਂ।
ਤੇ ਮੰਮੀ ਕਹਿੰਦੇ ਸੀਗੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਅੱਛਾ, ਕੋਈ ਨਹੀਂ, ਮੰਮੀ ਨਾਲ ਗੱਲ ਕਰ ਲੈਂਦੇ ਆ। ਪਹਿਲਾਂ ਤੂੰ ਤੇ ਮੇਰੇ ਨਾਲ ਗੱਲ ਕਰ, ਤੇਰੀ ਆਵਾਜ਼ ਮੈਨੂੰ ਬੜੀ ਸੋਹਣੀ ਲੱਗਣ ਡਈ ਆ।
ਹਾਂਜੀ ਠੀਕ ਆ ਮੰਮੀ ਜੀ, ਹੋਰ ਦੱਸੋ।
ਹਾਂ, ਹੁਣ ਗੱਲ ਠੀਕ ਆ। ਮੇਰੀ ਨਾ ਆਪਣੀ ਮੰਮੀ ਨਾਲ ਗੱਲ ਕਰਵਾ, ਮੈਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ
ਹਾਂਜੀ, ਇੱਕ ਮਿੰਟ ਰੁਕੋ, ਮੈਂ ਮੰਮੀ ਨੂੰ ਬੁਲਾਉਂਦੀ ਹਾਂ।
ਹਾਂ। ਹਾਂ ਹਾਂ।
ਮੰਮੀ
ਹਾਂ ਬੇਟਾ।
ਆ ਨਾ ਗੱਲ ਕਰਿਓ।
ਕਿਹਦੇ ਨਾਲ? ਤੁਸੀਂ ਕਹਿੰਦੇ ਆ ਨਾ ਮੰਮੀ ਕਿ ਮੰਮੀ ਨਾਲ ਗੱਲ ਕਰਨੀ ਫੋਨ ਮੇਰੇ ਤੇ।
ਕਰੋ ਗੱਲ।
ਚਲੋ ਕਰੋ। ਹੈਲੋ।
ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਜੇ?
ਬਸ ਠੀਕ ਹੈ, ਵਧੀਆ। ਤੁਸੀਂ ਸੁਣਾਓ ਆਪਣਾ, ਠੀਕ ਜੇ?
ਬਸ ਹਾਂਜੀ ਵਧੀਆ। ਹੋਰ ਭੈਣ ਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਜੇ?
ਮੈਂ ਤੇ ਭੈਣ ਜੀ ਠੀਕ ਹੈਗੀ ਆ।
ਚਲੋ ਠੀਕ ਹੀ ਚਾਹੀਦਾ। ਪਰ ਸਭ ਠੀਕ ਹੈ, ਸਭ ਠੀਕ ਹੈ ਭੈਣ ਜੀ, ਤੁਸੀਂ ਸੁਣਾਓ।
ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਹੈ? ਹਾਂਜੀ ਭੈਣ ਜੀ, ਠੀਕ ਹੈ। ਅੱਛਾ ਭੈਣ ਜੀ, ਚਲੋ ਦੱਸਣ ਲੋੜ ਨਹੀਂ, ਸਾਡੇ ਬੱਚਿਆਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ ਹੈਗਾ।
ਹੋਰ ਸੁਣਾਓ। ਹਾਂਜੀ। ਹਾਂਜੀ ਹਾਂਜੀ, ਉਹ ਤੇ ਹੈ ਹੀ ਹੈ।
ਹਾਂ, ਪਰ ਮੇਰੇ ਬੇਟੇ ਨੇ ਮੈਨੂੰ ਹੁਣ ਦੱਸਿਆ ਜੇ, ਪਹਿਲਾਂ ਗੱਲ ਹੀ ਨਹੀਂ ਕੀਤੀ।
ਠੀਕ, ਸ਼ਰਮਾਂਦਾ ਹੋਣਾ ਨਾ ਥੋੜਾ, ਘਬਰਾਇਆ ਹੋਣਾ ਨਾ, ਇਸ ਕਰਕੇ।
ਦੱਸਣ ਡਿਆ ਸੀ ਮੈਂ ਤਾਂ ਮੰਮੀ ਅਖੇ ਘਰੋਂ ਵੀ ਹੋਇਆ ਉਹਨਾਂ ਦੇ।
ਹਾਂਜੀ ਹਾਂਜੀ, ਉਹਦੇ ਪਾਪਾ ਨਾਲ ਮੈਂ ਗੱਲ ਕੀਤੀ ਸੀ ਨਾ, ਤੇ ਫਿਰ ਕਿਰਨ ਬੇਟੀ ਨੇ ਮੇਰੇ ਨਾਲ ਗੱਲ ਕੀਤੀ, ਫਿਰ ਉਹਦੇ ਪਾਪਾ ਨਾਲ ਗੱਲ ਕੀਤੀ ਤੇ ਉਹਦੇ ਪਾਪਾ ਕਹਿੰਦੇ ਫਿਰ ਬੁਲਾ ਲਿਆ। ਮੈਨੂੰ ਆਪ ਸੋ ਸ਼ਰਮ ਆਣ ਡਈ, ਮੈਂ ਭੈਣ ਜੀ ਕੀ ਸੋਚਣਗੇ, ਅਜੇ ਕੱਚੇ ਪੱਕਿਆਂ ਦੇ ਵਿੱਚ ਹੀ ਇਸ ਤਰ੍ਹਾਂ।
ਕੋਈ ਗੱਲ ਨਹੀਂ। ਅੱਛਾ ਭੈਣ ਜੀ, ਇਸ ਤਰ੍ਹਾਂ ਹੈ ਕਿ ਤੁਸੀਂ ਸਾਡੇ ਵੱਲ ਕੱਲ੍ਹ ਆਉਣਾ ਸੀ ਨਾ, ਤੇ ਤੁਸੀਂ ਨਾ 2-4 ਦਿਨ ਹਟ ਕੇ ਆਇਓ, ਐਤਵਾਰ ਤੁਸੀਂ ਆ ਜਿਓ।
ਹਾਂਜੀ। ਹਾਂਜੀ ਹਾਂਜੀ। ਐਤਵਾਰ ਜੇ?
ਹਾਂਜੀ, ਉਹ ਤੁਹਾਨੂੰ ਪਤਾ ਛੋਟੀ ਮੋਟੀ ਤਿਆਰੀ ਤੇ ਕਰਨੀ ਹੁੰਦੀ ਆ।
ਚਲੋ। ਨਹੀਂ ਨਹੀਂ, ਤਿਆਰੀ ਦੀ ਕੋਈ ਗੱਲ ਨਹੀਂ ਭੈਣ ਜੀ, ਆਪਣੇ ਜਦੋਂ ਭੈਣ ਭਰਾ ਬਣ ਜਾਣਾ ਤਿਆਰੀ ਦੀ ਚਲੋ ਕੋਈ ਗੱਲ ਨਹੀਂ, ਇੱਕ ਦਿਨ ਵੱਧ ਗਈ ਤੇ ਇੱਕ ਦਿਨ ਘੱਟ, ਕੋਈ ਗੱਲ ਨਹੀਂ, ਸੰਡੇ ਨੂੰ ਆ ਜਾਂਗੇ।
ਸੰਡੇ ਨੂੰ ਆ ਜਿਓ। ਤੇ ਭੈਣ ਜੀ, ਇਸ ਤਰ੍ਹਾਂ ਹੈ ਕਿ ਬੇਟੀ ਨੂੰ ਵੀ ਨਾਲ ਲੈ ਆਇਓ ਕਿ ਕਿਰਨ ਨੂੰ?
ਹਾਂਜੀ। ਹਾਂਜੀ। ਨਹੀਂ ਭੈਣ ਜੀ, ਬੇਟੀ ਨੂੰ ਕਿਸ ਤਰ੍ਹਾਂ ਲਿਆਵਾਂਗੀ ਪਹਿਲਾਂ ਹੀ?
ਨਹੀਂ ਨਹੀਂ ਭੈਣ ਜੀ, ਫਿਰ ਕੀ ਹੋ ਗਿਆ? ਵੇਖੋ, ਤੁਹਾਨੂੰ ਮੇਰਾ ਬੇਟਾ ਪਸੰਦ ਹੈ ਨਾ?
ਹਾਂ ਹਾਂ, ਸਾਨੂੰ ਤੁਹਾਡਾ ਬੇਟਾ ਪਸੰਦ ਆ, ਸਭ ਕੁਝ ਪਸੰਦ ਆ, ਤੁਸੀਂ ਉਹ ਟੈਨਸ਼ਨ ਨਾ ਲਵੋ, ਬੇਟਾ ਸਾਨੂੰ ਪਸੰਦ ਆ, ਪਰ ਫਿਰ ਵੀ ਮੈਂ ਇਹਨਾਂ ਦੇ ਪਾਪਾ ਨਾਲ ਗੱਲ ਕਰ ਲਵਾਂਗੀ, ਜਿਸ ਤਰ੍ਹਾਂ ਕਹਿਣਗੇ ਮੈਂ ਕਰ ਲਾਂਗੀ।
ਪਰ ਭੈਣ ਜੀ, ਬਸ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ
ਨਹੀਂ ਨਹੀਂ ਭੈਣ ਜੀ, ਹੱਥ ਨਾ ਜੋੜੋ, ਹੱਥ ਨਾ ਜੋੜੋ, ਚੰਗਾ ਨਹੀਂ ਲੱਗਦਾ, ਹੱਥ ਕਾਹਦੇ ਵਾਸਤੇ ਜੋੜਨੇ ਦੱਸੋ।
ਬੇਟੀ ਨੂੰ ਨਾਲ ਲੈ ਕੇ ਆਇਓ, ਉਹ ਨਾਲੇ ਵੇਖ ਜੂਗੀ, ਆਪਣਾ ਘਰ ਵੀ ਵੇਖ ਜੂਗੀ।
ਹੂੰ।
ਅੱਜ ਕੱਲ ਭੈਣ ਜੀ ਮੁੰਡੇ ਕੁੜੀਆਂ ਅੱਜ ਕੱਲ ਪਹਿਲਾਂ ਤੇ ਸਾਰਾ ਕੁਝ ਵਹਿੰਦੇ ਹੈਗੇ ਆ।
ਨਹੀਂ ਨਹੀਂ, ਉਹ ਤਾਂ ਹੈ ਹੀ ਆ, ਪਰ ਫਿਰ ਵੀ ਮੈਂ ਇਹਦੇ ਪਾਪਾ ਨਾਲ ਗੱਲ ਕਰ ਲਾਂਗੀ ਤੇ ਵੈਸੇ ਇਹਦੇ ਪਾਪਾ ਮੰਨੇ ਹੋਏ ਆ, ਇਹਦੇ ਪਾਪਾ ਨਾਲ ਗੱਲ ਕਰ ਲਾਂਗੀ, ਜੇ ਕਹਿਣਗੇ ਤਾਂ ਮੈਂ ਲੈ ਆਵਾਂਗੀ ਨਾਲ।
ਠੀਕ ਹੈ ਭੈਣ ਜੀ, ਆਇਓ, ਜ਼ਰੂਰ ਆਇਓ, ਸਾਰਾ ਪਰਿਵਾਰ ਆਇਓ ਭੈਣ ਜੀ।
ਹਾਂ ਲੈ ਤੁਸੀਂ ਜ਼ਰੂਰ, ਸਾਰੇ ਸਾਰੇ ਆਓ, ਤੁਸੀਂ ਟੈਨਸ਼ਨ ਨਹੀਂ ਲੈਣੀ ਭੈਣ ਜੀ ਕਿਸੇ ਗੱਲੋਂ ਵੀ।
ਠੀਕ ਹੈ ਭੈਣ ਜੀ।
ਜਦੋਂ ਮਿਲਾਂਗੇ ਨਾ ਫਿਰ ਆਪੇ, ਟੈਲੀਫੋਨ 'ਚ ਹੋਰ ਗੱਲਾਂ ਹੁੰਦੀਆਂ ਵਾ, ਰੂਬਰੂ ਮਿਲਾਂਗੇ ਫਿਰ ਹੋਰ ਗੱਲ ਹੋ ਜਾਏਗੀ, ਤੁਸੀਂ ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ ਜੇ।
ਤੇ ਗੋਲਡੀ ਨੇ ਤੁਹਾਨੂੰ ਦੱਸਤਾ ਨਾ ਉਹਦਾ ਕੰਮ ਕੀ ਹੈਗਾ?
ਹਾਂਜੀ ਹਾਂਜੀ ਭੈਣ ਜੀ, ਕੋਈ ਗੱਲ ਨਹੀਂ, ਵਕਤ ਘੜੀ ਦਾ ਕੋਈ ਪਤਾ ਨਹੀਂ ਹੁੰਦਾ, ਜਦੋਂ ਭਗਵਾਨ ਨੇ ਬਦਲਣਾ। ਬੱਚਿਆਂ ਦੀ ਹੁਣ ਪਸੰਦ ਹੈ, ਕੀ ਕਰੀਏ ਹੁਣ, ਬੱਚਿਆਂ ਨੂੰ ਕਰਨਾ ਪੈਣਾ ਭੈਣ ਜੀ।
ਠੀਕ ਹੈ ਭੈਣ ਜੀ, ਆਇਓ ਜ਼ਰੂਰ।
ਹਾਂਜੀ। ਜ਼ਰੂਰ ਜ਼ਰੂਰ ਜ਼ਰੂਰ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੁਣ ਸੰਡੇ ਵੱਲੋਂ ਜਾਣਾ ਹੀ ਇਹਨਾਂ ਵੱਲ। ਚਲ ਪਾਪਾ ਨੂੰ ਮੈਂ ਕਹਿ ਦਿੰਦੀ ਹਾਂ।
ਹਾਂਜੀ ਮੈਡਮ।
ਹਾਂਜੀ ਜੀ ਮੈਡਮ, ਕੀ ਹਾਲ ਹੈ? ਤੁਹਾਨੂੰ ਹੀ ਯਾਦ ਕਰਦੀ ਪਈ ਸੀ।
ਵਧੀਆ ਵਧੀਆ, ਤੂੰ ਸੁਣਾ?
ਬਸ ਵਧੀਆ, ਅੱਜ ਹੀ ਯਾਦ ਕਰਦੀ ਪਈ ਸੀ।
ਕਿੰਨੇ ਦਿਨ ਹੋ ਗਏ ਨਾ ਆਪਾਂ ਮਿਲੇ ਨਹੀਂ, ਤੇ ਅੱਜ ਮੈਨੂੰ ਟਾਈਮ ਲੱਗਾ ਤੇ ਮੈਂ ਆ ਗਈ ਫਿਰ।
ਹਾਂ। ਯਾਰ ਮੈਨੂੰ ਟਾਈਮ ਹੀ ਨਹੀਂ ਲੱਗਦਾ। ਤੂੰ ਵਧੀਆ ਹਲੇ ਵਿਆਹ ਨਹੀਂ ਕਰਾਇਆ। ਮੈਂ ਵੇ ਜੋ ਸਵੇਰ ਤੋਂ ਉੱਠੋ, ਕਦੀ ਪਹਿਲਾਂ ਬੱਚੇ ਨੂੰ ਭੇਜੋ, ਬਾਅਦ ਚ ਦੁਕਾਨ, ਟਾਈਮ ਹੀ ਨਹੀਂ ਲੱਗਦਾ।
ਸਹੀ ਗੱਲ ਆ, ਮੈਰਿਜ ਤੋਂ ਬਾਅਦ ਟਾਈਮ ਕਿੱਥੇ ਲੱਗਦਾ, ਨਾਲੇ ਬੇਟਾ ਵੀ ਆ ਤੇਰਾ, ਉਹਨੂੰ ਭੇਜਣਾ, ਫੇਰ ਤੇਰਾ ਡ੍ਰੀਮ ਸੀਗਾ ਕਿ ਸ਼ਾਪ ਖੋਲਣੀ ਆ, ਫੇਰ ਭਾਈ ਨੇ ਤੈਨੂੰ ਸ਼ਾਪ ਖੋਲ ਕੇ ਦੇਤੀ, ਪਰ ਵਧੀਆ ਵਾ, ਤੇਰਾ ਟਾਈਮ ਪਾਸ ਤੇ ਹੋਈ ਜਾਂਦਾ ਨਾ।
ਹੂੰ। ਹਾਂ। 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 ਹਾਂ, ਬੰਦਾ ਸਟਰੈਸਫੁਲ ਨਹੀਂ ਰਹਿੰਦਾ, ਸਹੀ ਰਹਿੰਦਾ।
ਹਾਂ, ਪਰ ਬਸ ਸਹੇਲੀ ਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ।
ਕੀ ਕਰਾਂ ਮੈਂ, ਨਹੀਂ ਟਾਈਮ ਲੱਗਾ। ਹੋਰ ਤੂੰ ਸੁਣਾ?
ਮੇਰਾ ਵਧੀਆ, ਮੈਂ ਤੈਨੂੰ
ਤੂੰ ਵੀ ਹੁਣ ਵਿਆਹ ਵਿਊ ਕਰਾ ਲੈ, ਕਿੰਨੀ ਦੇਰ ਹੋ ਗਈ ਹੈ।
ਵਿਆਹ ਤੇ ਮੈਂ ਕਰਾ ਹੀ ਲੈਣਾ ਵਾ, ਉਸੇ ਕਰਕੇ ਮੈਂ ਆਈ ਆ।
ਅੱਛਾ।
ਹਾਂ।
ਹੋਇਆ ਕੋਈ ਪੱਕਾ?
ਹਾਂ ਲੈ ਪੱਕਾ, ਫੋਨ ਤੇ ਅੱਧੀ ਗੱਲ ਹੋਈ ਸੀ, ਅੱਧੀ ਹੋਈ ਨਹੀਂ। ਉਹ ਨਾ ਪਾਪਾ ਗੋਲਡੀ ਨਾਲ ਮਿਲ ਗਏ ਆ। ਹਾਂ, ਹਾਂਜੀ।
ਅੱਛਾ, ਗੋਲਡੀ ਨਾਲ? ਲੈ ਮੈਂ ਤੇ ਕਹਿੰਦੀ ਇਹ ਤੇ ਬੜੀ ਵਧੀਆ ਗੱਲ ਹੈ।
ਤੇ ਮੈਨੂੰ ਤੇ ਬੜੀ ਖੁਸ਼ੀ ਹੁੰਦੀ ਆ, ਬਸ ਹੁਣ ਗੱਲ ਇਹ ਆ ਕਿ ਪਾਪਾ ਹੁਣਾਂ ਨੇ ਉਹਨਾਂ ਘਰ ਜਾਣਾ ਵਾ।
ਤੇ ਫੇਰ ਕਿਹੜੀ ਗੱਲ ਆ, ਸਾਰਾ ਕੁਝ ਸਹੀ ਹੈ। ਜੇ ਚਲੇ ਜਾਣਗੇ ਤੇ ਇਹਦੇ ਚ ਕਿਹੜੀ ਗੱਲ ਹੈ।
ਉਹ ਤੇ ਗੱਲ ਠੀਕ ਆ, ਪਰ ਫਿਰ ਵੀ ਮੈਨੂੰ ਬੜੀ ਟੈਨਸ਼ਨ ਹੁੰਦੀ।
ਹਾਂ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਤੂੰ ਤੇ ਐਵੇਂ ਇੰਨਾ ਟਾਈਮ ਕੱਢਤਾ, ਮੈਂ ਤੇ ਤੈਨੂੰ ਕਿੰਨੀ ਦੇਰ ਦਾ ਕਿਹਾ ਸੀ ਮੁੰਡਾ ਸਹੀ ਹੈਗਾ, ਤੇ ਤੂੰ ਕਿੰਨੀ ਦੇਰ ਦਾ ਆਪਣੇ ਪੇਰੈਂਟਸ ਨਾਲ ਗੱਲ ਕਰ ਸਕਦੀ।
ਸਹੀ, ਮੈਂ ਤੇ ਡਰਦੀ ਸੀ, ਪਰ ਜੋ ਵੀ ਹੈ ਨਾ ਬਹੁਤ ਵਧੀਆ ਆ।
ਘਰ ਦੇ ਮੰਨ ਗਏ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕਿਹੜੀ ਮੇਰੇ ਵਾਸਤੇ।
ਉਹ ਤੂੰ ਚੰਗਾ ਸਗੋਂ, ਵੇਖ ਕਿੰਨੀ ਦੇਰ ਤੇਰੇ ਵਾਸਤੇ ਹੀ ਬੈਠਾ ਰਿਹਾ, ਤੇਰੇ ਨਾਲ ਕਰਦਾ ਸੀ ਤਾਂ ਹੀ ਨਾ।
ਬਿਲਕੁਲ, ਉਹਨਾਂ ਦਾ ਹੀ ਡਿਸੀਜਨ ਸੀਗਾ ਕਿ ਆਪਾਂ ਪੇਰੈਂਟਸ ਤੋਂ ਬਾਹਰ ਜਾ ਕੇ ਕੁਛ ਨਹੀਂ ਕਰਨਾ, ਪੇਰੈਂਟਸ ਤੋਂ ਬਾਹਰ ਰਹਿ ਕੇ ਵਿਆਹ ਨਹੀਂ ਕਰਾਉਣਾ।
ਹੂੰ।
ਜੋ ਵੀ ਹੋਊਗਾ ਨਾ, ਪੇਰੈਂਟਸ ਦੀ ਰਜਾਮੰਦੀ ਦੇ ਨਾਲ ਹੀ ਹੋਊਗਾ।
ਚੱਲ ਇੱਥੋਂ ਹੀ ਪਤਾ ਲੱਗਦਾ ਮੁੰਡਾ ਵਧੀਆ ਹੈਗਾ, ਨਾਲੇ ਇਕੱਠੇ ਤੇ ਪੜ੍ਹੇ ਆ, ਸਾਨੂੰ ਕਿਹੜਾ ਨਹੀਂ ਪਤਾ।
ਸਹੀ ਕਿਹਾ, ਇਕੱਠੇ ਤੇ ਪੜ੍ਹੇ ਆ, ਪਰ ਹੁਣ ਬਸ ਵੇਖੋ ਕੀ ਹੁੰਦਾ, ਜਦੋਂ ਪਾਪਾ ਉਹਨਾਂ ਘਰ ਜਾਣਗੇ ਉਦੋਂ ਪਤਾ ਲੱਗੂਗਾ।
ਹੂੰ। ਪਰ ਚੱਲ ਗੱਲਾਂ ਦੀਆਂ ਗੱਲਾਂ, ਮੈਨੂੰ ਸੁਣ ਕੇ ਬੜੀ ਖੁਸ਼ੀ ਹੋਈ ਕਿ ਚਲੋ ਇੰਨੀ ਦੇਰ ਜੇ ਤੁਸੀਂ ਵੇਟ ਕੀਤੀ ਹੈ ਤੇ ਅੱਜ ਤੁਹਾਡਾ ਸਿਰੇ ਚੜ੍ਹ ਗਿਆ।
ਸਹੀ ਕਿਹਾ, ਬਿਲਕੁਲ।
ਹਨਾ। ਚਲੋ ਖੁਸ਼ੀ ਹੋਏਗੀ।
ਤੂੰ ਆਪਣੀ ਗੱਲ ਸੁਣਾ, ਤੇਰੀ ਲਾਈਫ ਵਧੀਆ ਚੱਲਦੀ?
ਹਾਂ, ਮੇਰੀ ਤੇ ਬਹੁਤ ਵਧੀਆ। ਸਵੇਰੇ ਆਰਾਮ ਨਾਲ ਮੁੰਡੇ ਨੂੰ ਭੇਜ ਕੇ ਫੇਰ ਸੋ ਜੀਦਾ, ਫਿਰ ਦੁਕਾਨ ਤੇ ਆ ਜੀਦਾ।
ਤੂੰ ਸ਼ੁਰੂ ਤੋਂ ਹੀ ਨਾ ਸੋਣ ਵਿੱਚ ਨੰਬਰ 1 ਰਹੀ ਆ।
ਬਸ ਇਹ
ਕਾਲਜ 'ਚ ਵੀ ਤੂੰ ਲੇਟ ਆਣਾ ਆਰਾਮ ਦੇ ਨਾਲ, ਨਹੀਂ ਸਰ ਐਕਚੁਅਲੀ ਨਾ ਮੇਰੇ ਘਰ 'ਚ ਇਸ ਤਰ੍ਹਾਂ ਉਸ ਤਰ੍ਹਾਂ ਇਸ ਤਰ੍ਹਾਂ, ਬਹਾਨੇ ਬੁਨੇ ਤੇਰੇ ਕੋਲ ਤੇ ਜਿੰਨੇ ਮਰਜ਼ੀ ਸੁਣਾ ਲਓ।
ਸੋ ਤੇ ਤੂੰ ਵੀ ਜਾਣਾ ਸੀ, ਤੈਨੂੰ ਹੁੰਦਾ ਸੀ ਨਾ ਗੋਲਡੀ ਨੇ ਆਣਾ ਕਾਲਜ, ਤੂੰ ਤਾਂ ਚੱਲ ਜਾਂਦੀ ਸੀ।
ਗੱਲ ਤੇਰੀ ਬਿਲਕੁਲ ਸਹੀ ਹੈ, ਮੈਂ ਸਭ ਤੋਂ ਪਹਿਲਾਂ ਆ ਕੇ ਬਹਿ ਜਾਂਦੀ।
ਚੱਲ ਕੋਈ ਨੀ।
ਰਿਧੀ, ਹਜੇ ਤਿਆਰ ਨਹੀਂ ਹੋਏ?
ਹਾਂਜੀ ਅੰਮਾ। ਮੈਂ ਹੋ ਗਈ ਤਿਆਰ ਤੇ ਬਸ ਨੁਸ਼ਕਾ ਨੂੰ ਕਰਦੀ ਪਈ ਆ।
ਹਾਂ, ਚੱਲ ਜਲਦੀ ਜਲਦੀ ਕਰ ਲੈ, ਪਾਪਾ ਵੀ ਆ। ਇਹਨੂੰ ਇਹੀ ਕੱਪੜੇ ਪਾ ਕੇ ਲੈ ਕੇ ਜਾਣੇ ਆ?
ਹਾਂ, ਹੁਣੇ ਪਏ ਸੀਗੇ, ਠੀਕ ਹੈਗੇ ਆ, ਬਸ ਥੋੜਾ ਤਿਆਰ ਕਰਨਾ।
ਤੇ ਅੱਛਾ, ਤੇ ਉਹ ਫਿਰ ਸਾਹਿਲ ਨਹੀਂ ਆਇਆ ਨਾਲ?
ਨਹੀਂ, ਇਹਨਾਂ ਨੂੰ ਨਾ ਕੰਮ ਹੈਗਾ, ਫਿਰ ਤੁਹਾਨੂੰ ਪਤਾ ਪ੍ਰਣਵ ਵੀ।
ਮੇਰੀ ਗੱਲ ਸੁਣ, ਬਾਈ ਚਾਂਸ ਅਸੀਂ ਉੱਧਰ ਜਾਣਾ ਵੈ, ਉਹਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਵੈਸੇ ਮੇਰੀ ਉਹਦੇ ਨਾਲ ਫੋਨ 'ਚ ਗੱਲ ਹੋ ਗਈ ਸੀ, ਕਹਿੰਦਾ ਮੰਮੀ ਤੁਸੀਂ ਜਾਣਾ ਵੈ, ਕੋਈ ਗੱਲ ਨਹੀਂ, ਜੇ ਮਿੱਠਾ ਦੇਣਾ ਹੋਏਗਾ ਦੇ ਆਣਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਕੋਈ ਅਸੀਂ ਪਹਿਲੇ ਗੱਲ ਕਰ ਆਉਂਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਕੋਈ ਡਰ ਤਾਂ ਨਹੀਂ ਨਾ ਹੈਗਾ?
ਅਸੀਂ ਕਰ ਲੈਂਦੇ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਨਹੀਂ, ਤੁਸੀਂ ਬਸ ਪਾਪਾ ਨੂੰ ਪੁੱਛੋ ਕਿੰਨਾ ਕੁ ਟਾਈਮ ਲੱਗਣਾ।
ਕੋਈ ਇਤਰਾਜ਼ ਉਤਰੂਜ ਤਾਂ ਨਹੀਂ ਕਰੇਗਾ?
ਕੀ ਗੱਲ ਹੋਈ, ਤਿਆਰ ਨਹੀਂ ਹੋਏ ਤੁਸੀਂ?
ਪਾਪਾ ਨੇ ਦੋ ਬਸ ਹੋ ਗਏ, ਹੋ ਗਏ ਤਿਆਰ
ਹੋ ਗਏ, ਹੋ ਗਏ, ਹੋ ਗਏ,
ਕਿੰਨੀ ਦੇਰ ਹੋ ਗਈ ਹੈ, 12:45 ਹੋ ਗਿਆ।
ਹੋ ਗਏ।
ਹਜੇ ਤੱਕ ਤੁਸੀਂ
ਨਹੀਂ ਨਹੀਂ,
ਹੋ ਗਏ, ਹੋ ਗਏ।
ਸਾਰੇ ਘਰ ਹੀ ਬੈਠੇ ਜੇ।
ਨਹੀਂ ਨਹੀਂ, ਬਸ ਬਸ ਹੋ ਗਏ, ਹੋ ਗਏ ਤਿਆਰ ਹੋ ਗਏ।
ਕੱਲ ਨੂੰ ਅਗਲੇ ਬੈਠੇ ਹੋਣਗੇ, ਸਾਨੂੰ ਉਡੀਕਦੇ ਹੋਣੇ ਆ।
ले ये नहीं लगाना, ठीक है, ये बाद में लगा लेंगे इसको, ठीक है, पकड़।
ਨਹੀਂ ਨਹੀਂ, ਨਹੀਂ ਨਹੀਂ, ਹੋ ਗਏ।
ਜਲਦੀ ਕਰੋ।
ਅੱਛਾ, ਸਮਾਨ ਸਮੂਨ ਰੱਖ ਲਿਆ ਗੱਡੀ ਦੇ ਵਿੱਚ?
ਹੋ ਗਏ, ਹੋ ਗਏ,
ਸਮਾਨ ਰੱਖ ਲਿਆ, ਪਰ ਮੈਨੂੰ ਕੱਢਣ ਨਾ ਕਹੀਂ।
ਕਿਉਂ?
ਉਹਨਾਂ ਦੇ ਘਰ ਜਾਵਾਂਗਾ, ਪਹਿਲਾਂ ਮੈਂ ਦੇਖਾਂ ਚਾਖਾਂਗਾ, ਮੈਨੂੰ ਕੋਈ ਚੰਗਾ ਲੱਗੇਗਾ।
ਹੂੰ।
ਕੋਈ ਗੱਲਾਂ ਹੁੰਦੀਆਂ ਨਹੀਂ ਬੰਦਿਆਂ ਨੇ ਆਪ ਵੇਖਣੀਆਂ ਹੁੰਦੀਆਂ।
ਨਹੀਂ ਉਹ
ਤੁਹਾਨੂੰ ਜਨਾਨੀਆਂ ਨਹੀਂ ਪਤਾ ਲੱਗਦਾ।
ਹੂੰ।
ਮੈਂ ਜਾਵਾਂਗਾ ਤੇ ਮੈਨੂੰ ਐ ਨਾ ਕਹੀਂ ਗੱਡੀ ਦਾ ਸਮਾਨ ਵਗੈਰਾ ਡੱਬੇ ਡੁੱਬੇ ਕੱਢ ਲਓ ਜੀ, ਇੱਥੇ ਰੱਖ।
ਹੂੰ। ਤੇ ਮੈਂ ਪਾਗਲ ਥੋੜੀ ਜੇ ਤੁਹਾਨੂੰ ਕਹਿ ਦਾਂ ਕਿ ਗੱਡੀ ਚੋਂ ਕੱਢ ਦੋ ਸਮਾਨ।
ਆਪਾਂ ਉਹਨਾਂ ਵੱਲ ਜਾਵਾਂਗੇ, ਜਾ ਕੇ ਪਹਿਲਾਂ ਬੈਠਾਂ ਖਲੋਵਾਂਗੇ, ਜਦੋਂ ਸਾਨੂੰ ਸਾਰਾ ਕੁਝ ਜੱਚ ਜੇਗਾ ਫਿਰ ਅਸੀਂ ਆਪੇ ਡੱਬੇ ਕੱਢ ਲਾਂਗੇ ਸਮਾਨ।
ਹੂੰ। ਚਲੋ ਹੁਣ ਮੇਰੀ ਗੱਲ ਸੁਣੋ, ਹੁਣ ਖੁਸ਼ੀ ਖੁਸ਼ੀ ਜਾਣਾ ਵਾ, ਅਸੀਂ ਮੂੰਹ ਬਣਾ ਬਣੂ ਕੇ ਨਹੀਂ ਜਾਣਾ। ਮੁੰਡਾ ਸਾਨੂੰ ਪਸੰਦ ਹੈ।
ਯਾਰ ਮੇਰੀ ਗੱਲ ਨਹੀਂ ਸਮਝਣ ਦੀ, ਸਮਾਨ ਅਸੀਂ ਨਾਲ ਲੈ ਕੇ ਚੱਲੇ, ਕਾਹਦੇ ਵਾਸਤੇ ਲੈ ਕੇ ਚੱਲੇ ਆ?
ਹਾਂ ਚਲੋ ਠੀਕ ਆ ਫਿਰ।
ਜਦੋਂ ਜਚੇਗਾ ਸਮਾਨ ਕੱਢ ਕੇ ਤੇ ਨਾਲ ਹੀ ਅਸੀਂ ਦੇ ਦਿਆਂਗੇ ਉੱਥੇ।
ਚਲੋ ਕਾਹਲੇ ਨਾ ਪੈਣਾ ਉੱਥੇ ਆਰਾਮ ਉਹਦੇ ਮੇਰੀ
ਹੁਣ ਤੁਸੀਂ ਜਲਦੀ ਕਰ, ਕਾਲੇ ਵਾਲੀ ਗੱਲ ਛੱਡ,
ਬਸ ਹੋ ਗਏ, ਅਸੀਂ ਤਿਆਰ ਹੀ ਹਾਂ।
ਬਸ
ਤੁਸੀਂ ਤਿਆਰ ਹੋ ਕੇ ਤੇ ਜਲਦੀ ਆਓ
ਹੋਰ।
ਮੇਰੀ ਗੱਲ, ਅੱਛਾ ਮੇਰੀ ਗੱਲ ਸੁਣੋ, ਭਾਵੇਂ ਜੋ ਮਰਜ਼ੀ ਗੋਲਡੀ ਦੇ ਪਾਪਾ ਨਾਲ ਮਿਲਣਾ, ਆਰਾਮ ਨਾਲ ਗੱਲ ਕਰਨਾ ਤੁਸੀਂ ਉੱਥੇ।
ਫਟਾਫਟ, ਮੈਂ ਥੱਲੇ ਤੁਹਾਡੀ ਵੇਟ ਕਰਦਾ ਪਿਆ। ਤੇ ਮੈਂ ਜਾਂਦੇ ਹੱਥੀ ਪਏ ਨਾ, ਮੈਂ ਪਾਗਲਾਂ ਜਾਵਾਂਗਾ ਅਗਲੇ
ਨਹੀਂ, ਪਾਗਲ ਤਾਂ ਨਹੀਂ ਗੇ, ਕਿਸੇ ਵੇਲੇ ਕੋਈ ਪਤਾ ਨਹੀਂ ਨਾ ਹੁੰਦਾ ਕਿ ਤੁਸੀਂ ਕਾਹਲੇ ਪੈ ਜਾਵੋ।
ਕਾਲੇ ਕਾਹਨੂੰ ਪੈਣਾ।
ਹੂੰ।
ਜਦੋਂ ਜਾਵਾਂਗੇ ਆਰਾਮ ਨਾਲ ਬੈਠਾਂਗੇ, ਗੱਲਬਾਤ ਕਰਾਂਗੇ, ਜੇ ਗੱਲਬਾਤ ਜਚੇਗੀ ਤੇ ਠੀਕ ਹੈ, ਨਹੀਂ ਜਚੇਗੀ ਤੇ ਆ ਜਾਂਗੇ, ਉੱਥੇ ਕਿਹੜੀ ਗੱਲ ਹੈ।
ਹੂੰ। ਚਲੋ ਫੇਰ ਵੀ ਅਸੀਂ ਧੀ ਦੇਣੀ ਆ ਆਪਣੀ, ਉੱਥੇ ਆਰਾਮ ਨਾਲ ਗੱਲ ਕਰਨਾ, ਸੁਖੀ ਰਵੇ ਬਸ।
ਯਾਰ ਪਹਿਲਾਂ ਮੇਰੀ ਗੱਲ ਸੁਣ, ਤੁਸੀਂ ਤਿਆਰ ਹੋਵੋ ਤੇ ਆਪਾਂ ਉਹਨਾਂ ਦੇ ਘਰ ਚਲੀਏ, ਬਾਕੀ ਸਾਰੀਆਂ ਗੱਲਾਂ ਉੱਥੇ ਜਾ ਕੇ ਆਪੇ ਵੇਖ ਲਵਾਂਗੇ।
ਨਹੀਂ, ਅਸੀਂ ਤਿਆਰ ਹੀ ਆ।
ਅਸੀਂ ਸ਼ਦਾਈ ਨਹੀਂ ਜੇ, ਅਸੀਂ ਆਪੇ ਵੇਖ ਲਵਾਂਗੇ ਉਹਨਾਂ ਨੂੰ।
ਚਲੋ ਠੀਕ ਹੈ, ਠੀਕ ਹੈ,
ਮੰਮੀ,
ਤੇ ਜਲਦੀ ਕਰੋ ਫਟਾਫਟ, ਜਲਦੀ ਤਿਆਰ ਹੋਵੋ।
ਚਲੋ ਠੀਕ ਹੈ। ਹਾਂ,
ਪਾਪਾ ਨਾਲ ਗੱਲ ਕਰੋ ਨਾ।
ਕੀ
ਗੱਲ ਕਰੋ
ਕੀ ਗੱਲ ਕਰਨੀ ਹੈ?
ਕਿਹੜੀ ਗੱਲ ਕਰਾਂ?
ਕਿਰਨ ਬਾਰੇ।
ਅੱਛਾ, ਬੋਲਦੇ ਨਹੀਂ, ਤੁਹਾਨੂੰ ਇੱਕ ਗੱਲ ਕਰਨੀ ਸੀ।
ਹਾਂ,
ਉਹਨਾਂ ਦੀ ਨਾ ਮੰਮੀ ਦਾ ਨਾ ਫੋਨ ਆਇਆ ਸੀ 2-4 ਦਿਨ ਪਹਿਲਾਂ, ਤੇ ਕਿਰਨ ਨੂੰ ਵੀ ਨਾਲ ਲੈਣਾ ਆਪਣੇ, ਕਹਿੰਦੇ ਚਲੋ ਹੋਣਾ ਜੇ ਮਿੱਠਾ ਮੁੱਠਾ ਅਸੀਂ ਇੱਥੇ ਹੀ ਦੇ ਦੂ ਦੇਵਾਂਗੇ।
ਉਹ ਯਾਰ ਤੂੰ ਮਿੱਠਾ ਮੁੱਠਾ ਕਰੀ ਜਾਂਦੀ ਆ, ਤੈਨੂੰ ਮੈਂ ਕਿਹਾ ਪਹਿਲਾਂ ਜਾ ਕੇ ਦੇਖ ਤਾਂ ਲਈਏ ਉਹਨਾਂ ਦੇ ਘਰ, ਜਦੋਂ ਜਚੇਗਾ ਤੇ ਫਿਰ ਵੇਖ ਲਵਾਂਗੇ, ਤਾਂ ਹੀ ਮਿੱਠਾ ਦਿਆਂਗੇ ਕਿ ਐਵੇਂ ਨਾਲ ਹੀ ਤੇ ਕੁੜੀ ਨੂੰ ਪਹਿਲਾਂ ਲੈ ਜਾਈਏ ਉਹਨਾਂ ਦੇ ਘਰ।
ਨਹੀਂ ਉਹ ਤੇ ਨਹੀਂ, ਮੁੰਡਾ ਵੀ ਤੇ ਆਇਆ ਹੀ ਹੈ ਨਾ ਸਾਡੇ ਘਰ, ਉਹਨਾਂ ਨੂੰ ਨਹੀਂ ਜੇ ਉਹਨਾਂ, ਚਲੋ ਚਲੋ ਠੀਕ ਹੈ, ਜੇ ਤੁਹਾਨੂੰ ਜੱਚ ਜਾਏਗਾ ਫਿਰ ਤੁਸੀਂ ਅਸੀਂ ਕੁੜੀ ਨੂੰ ਕਰ ਲੈਂਦੇ ਤਿਆਰ।
ਤੇ ਮੁੰਡਾ ਕਿਸੇ ਹੋਰ ਹੋਰ ਹਾਲਾਤ ਦੇ ਵਿੱਚ ਆਇਆ ਸੀ ਜੇ ਆਇਆ ਸੀ। ਕੁੜੀ ਨੂੰ
ਮੇਰੀ ਗੱਲ ਸੁਣੋ, ਭਾਵੇਂ ਅਸੀਂ ਫੋਨ ਕਰਕੇ ਉਹਨੂੰ ਸੱਦ ਲਵਾਂਗੇ, ਤਿਆਰ ਤੇ ਹੋ ਲਵੇ, ਫਿਰ ਅਗਲੇ ਟਾਈਮ ਸੱਦਾਂਗੇ।
ਜਿਸ ਤਰ੍ਹਾਂ ਕਰਨਾ ਤੂੰ ਕਰ ਲੈ, ਕੁੜੀ ਨੂੰ ਕੋ ਤਿਆਰ ਹੋਇਆ ਤੇ ਨਾਲ ਚਲੀ ਜਾਵੇ।
ਅੱਛਾ ਠੀਕ ਹੈ, ਹੂੰ,
ਉਹ ਮੇਰੇ ਦੋਸਤ ਹੈਗਾ ਸਾਹਮਣੇ ਜਿਹੜਾ ਵਰਿੰਦਰ, ਉਹਨਾਂ ਦੀ ਕੋਠੀ 'ਚ ਬਿਠਾ ਦਿਆਂਗੇ।
ਅੱਛਾ ਚਲੋ ਠੀਕ ਹੈ।
ਜਦੋਂ ਕੋਈ ਸਾਨੂੰ ਜਚੇਗਾ, ਗੱਲਬਾਤ ਹੋਏਗੀ ਤੇ ਉਹਨੂੰ ਸੱਦ ਲਾਂਗੇ ਉੱਥੇ 2 ਮਿੰਟ।
ਚਲੋ ਫਿਰ ਕਿਰਨ ਤਿਆਰ ਹੋ ਜਾਏ ਨਾ ਹੁਣ।
ਕਰਾ ਲੈ, ਕਰਾ ਲੈ, ਕਰਾ ਲੈ, ਕਰਾ ਲੈ, ਤਿਆਰ ਕਰਾ ਕੇ ਤੇ ਉਹਨੂੰ ਲੈ ਕੇ ਆ ਜਲਦੀ।
ਚਲੋ ਠੀਕ ਹੈ। ਨਹੀਂ ਸੂਟ ਵੈਸੇ ਮੈਂ ਲੈਂਦਾ ਆ ਉਹਦੇ ਵਾਸਤੇ ਨਵਾਂ, ਉਹ ਵੈਸੇ ਕੱਪੜੇ ਬਥੇਰੇ ਐ।
ਉਹ ਯਾਰ ਜੋ ਮਰਜ਼ੀ ਕਰ, ਇਹ ਜਨਾਨੀਆਂ ਦਾ ਕੰਮ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ ਹੈਗਾ ਕੀ ਕਰਨਾ ਵਾ। ਜਿਹੜਾ ਕੰਮ ਅਸੀਂ ਕਰਨਾ ਨਾ ਸਾਨੂੰ ਪਤਾ ਕੀ ਕਰਨਾ, ਜਿਹੜਾ ਕੰਮ ਤੁਹਾਨੂੰ ਪਤਾ ਉਹ ਤੁਹਾਨੂੰ ਜਨਾਨੀਆਂ ਨੂੰ ਪਤਾ ਕੀ ਕਰਨਾ।
ਹੂੰ,
ਤੂੰ ਆਪਣੇ ਹਿਸਾਬ ਨਾਲ ਵੇ ਤੇ ਮੈਂ ਥੱਲੇ ਖੜਾ ਹੀ ਤੇ ਜਲਦੀ ਫਟਾਫਟ ਆ ਜਾ ਤੂੰ।
ਚਲੋ ਨਹੀਂ ਤੁਹਾਡੇ ਵੱਲੋਂ ਖੁਸ਼ੀ ਨਾਲ ਲੈ ਜਾਣਾ ਕੁੜੀ ਨੂੰ ਨਾਲ।
ਤੇ ਮੈਂ ਦੁਖੀ ਆ ਯਾਰ। ਤੇ ਫੇਰ ਚੱਲ ਕੋਈ ਨਹੀਂ, ਕੁੜੀ ਧੀ ਧਿਆਣੀ ਦਾ ਵਿਆਹ ਹੈਗਾ, ਆਰਾਮ ਨਾਲ ਕਰਾਂਗੇ ਆਪਾਂ, ਖੁਸ਼ ਹੋ ਕੇ ਕਰਾਂਗੇ।
ਨਹੀਂ ਨਹੀਂ, ਮੈਨੂੰ ਪਤਾ ਤੂੰ ਦੁਖੀ ਥੋੜੀ ਹੈਗੇ ਹੋ। ਠੀਕ ਹੈ,
ਬਸ ਇਹ ਹੈਗਾ ਕਿ ਹੁਣ ਕੋਈ ਉਹੋ ਜਿਹੀ ਗੱਲ ਨਾ ਕਰਿਓ ਤੇ ਫਟਾਫਟ ਤੁਸੀਂ ਤਿਆਰ ਹੋ ਕੇ ਤੇ ਥੱਲੇ ਆ ਜਾਓ।
ਠੀਕ, ਚਲੋ ਚਲੋ ਠੀਕ ਹੈ, ਠੀਕ ਹੈ।
ਕਰ ਲੈ, ਕੁੜੀ ਨੂੰ ਵੀ ਤਿਆਰ ਕਰ ਲੈ, ਵੇਖ ਲਾਂਗੇ ਅਸੀਂ।
ਮੰਮੀ, ਤੁਸੀਂ ਤੇ ਪਾਪਾ ਨੂੰ ਬੜੀ ਜਲਦੀ ਮਨਾ ਲਿਆ।
ਪਾਪਾ ਤੇਰੇ, ਕਿਰਨ ਨੇ ਖੁਸ਼ ਹੋਣਾ ਹੀ ਹੋਣਾ ਵਾ।
ਕਿਰਨ ਨੇ ਤੇ ਖੁਸ਼ ਹੋ ਜਾਣਾ ਜੀ ਹੁਣ।
ਪਾਪਾ ਬਸ ਉੱਪਰੋਂ ਉੱਪਰੋਂ ਸਖਤ ਹੈ ਕਿ ਅੰਦਰੋਂ ਬਹੁਤ ਨਰਮ ਹੋ ਗਏ। ਤੁਹਾਨੂੰ ਇਹ ਪਾਪਾ ਦਾ ਆਪਣੇ ਦਾ ਪਤਾ ਨਹੀਂ ਲੱਗਾ, ਤੁਹਾਡੇ ਪਾਪਾ ਦਾ ਸੁਭਾਅ ਕੀ ਹੈਗਾ? ਤੁਹਾਨੂੰ ਦੋਨਾਂ ਭੈਣਾਂ ਨੂੰ ਨਹੀਂ ਪਤਾ ਲੱਗਾ ਪਾਪਾ ਦੇ ਸੁਭਾਅ ਦਾ ਅਜੇ ਤੱਕ।
ਮੰਮੀ, ਉਹਨਾਂ ਨੇ ਤੇ ਕਿਹਾ ਤਿਆਰ ਕਰਕੇ ਕਿਰਨ ਨੂੰ ਉਹ ਦੋਸਤ ਦੇ ਘਰ ਬਿਠਾਣਾ ਹੈ।
ਹਾਂ, ਤੂੰ ਸ਼ਦੈਣ ਹੈਗੀ ਆ, ਤੈਨੂੰ ਹਜੇ ਤੱਕ ਪਾਪਾ ਦਾ, ਕਿੰਨੇ ਸਾਲਾਂ ਦੀ ਤੂੰ ਹੋ ਚੱਲੀ ਆ, ਬੱਚੇ ਤੇਰੇ ਹੋ ਗਏ, ਤੈਨੂੰ ਇਹ ਸਮਝ ਪਾਪਾ ਉੱਪਰੋਂ ਉੱਪਰੋਂ, ਪਾਪਾ ਦਾ ਕਿਹੜਾ ਦੋਸਤ ਹੈਗਾ ਈ ਉੱਥੇ, ਉਹਨਾਂ ਨੇ ਸਿੱਧੀ ਗੱਡੀ ਉਹਨਾਂ ਦੇ ਘਰ ਹੀ ਲਾਣੀ ਜਾ ਕੇ।
ਫਿਰ ਤੇ ਠੀਕ ਹੈ, ਫਿਰ ਤੇ ਕਿਰਨ ਨੇ ਖੁਸ਼ ਹੋ ਜਾਣਾ ਜੀ।
ਉਹ ਕਿਰਨ ਨੇ ਵੀ ਖੁਸ਼ ਹੋ ਜਾਣਾ। ਮੈਂ ਕਿਰਨ ਨੂੰ ਹਜੇ ਨਾ ਦੱਸੀ, ਉਹਨੂੰ ਸਸਪੈਂਸ ਰਹਿਣ ਦੇ।
ਫਿਰ ਤਿਆਰ ਹੋਣ ਵਾਸਤੇ ਨਹੀਂ ਕਹਿਣਾ?
ਤਿਆਰ ਹੋਣ ਵਾਸਤੇ ਕਹਿ ਦੇਣਾ ਨਾਲ ਲੈ ਜਾਣਾ ਮੈਂ ਕਰਨਾ ਮੈਂ, ਪਰ ਉਹਨੂੰ ਇਹ ਥੋੜੀ ਕਹਿਣਾ ਸਿੱਧਾ ਉਹਨਾਂ ਦੇ ਘਰ।
ਹਾਂਜੀ,
ਅਸੀਂ ਉਹਨੂੰ ਇਹੀ ਕਵਾਂਗੇ ਕਿ ਉਹਦੇ ਦੋਸਤ ਦੇ ਪਾਪਾ ਦੇ ਦੋਸਤ ਦੇ ਘਰ ਬਿਠਾਣਾ ਵਾ ਤੇ ਤੂੰ ਉੱਥੇ ਬੈਠ ਤੇ ਤਿਆਰ ਸੋਹਣੀ ਤਰ੍ਹਾਂ ਹੋ ਜਾਵੇ।
ਠੀਕ ਹੈ, ਚਲੋ ਇਹ ਠੀਕ ਹੈ ਫਿਰ।
ਹਾਂ, ਇਸ ਤਰ੍ਹਾਂ ਕਰ ਲੈਂਦੇ ਹਾਂ।
ਚਲੋ ਫਿਰ ਕਿਰਨ ਨੂੰ ਕਹੋ।
ਚੱਲ ਮੈਂ ਹੁਣ ਮੈਂ ਚਲਦੀ, ਮੈਂ ਕਿਰਨ ਨੂੰ ਆਵਾਜ਼ ਦੇਵਾਂ। ਉਹ ਮੈਂ ਕਹਿ ਦੇਣੀ ਸ਼ਦੈਨ ਜੀ ਨੂੰ।
ਕਹੋ ਮੰਮੀ, ਕਹੋ ਤੁਸੀਂ ਫਿਰ। चल अनुष्का, फटाफट रेडी हो जा मेरा बेटा, जाना है ना हमने। चलो फिर फटाफट रेडी हो जा मेरा सोना, ठीक है? ओके, चलो खड़ा हो।
ਹੈਲੋ।
ਹੈਲੋ।
ਹਾਂਜੀ, ਰੈਡੀ?
ਬਿਲਕੁਲ ਰੈਡੀ, ਤੁਹਾਡੀ ਵੇਟ ਕਰਨ ਡਏ।
ਸਾਡੀ ਵੇਟ ਕਰਨ ਦੇ ਜੇ?
ਹੂੰ।
ਤੁਹਾਨੂੰ ਯਕੀਨ ਨਹੀਂ ਹੋਣਾ ਪਤਾ।
ਕੀ?
ਮੈਂ ਵੀ ਆਨੀ ਆ।
ਅੱਛਾ।
ਹਾਂ, ਤੇ ਮੈਨੂੰ ਯਕੀਨ ਨਹੀਂ ਹੁੰਦਿਆ ਕਿ ਘਰ ਦੇ ਮੰਨ ਗਏ ਆ, ਨਹੀਂ ਤੇ ਉਹ ਇੰਨੇ ਨਹੀਂ ਤੇ ਉਹ ਇੰਨੇ ਪੁਰਾਣੇ ਖਿਆਲਾਤ ਦੇ ਸੀਗੇ ਨਾ, ਮੈਨੂੰ ਲੱਗਦਾ ਨਹੀਂ ਸੀਗਾ ਕਿ ਉਹ ਮੈਨੂੰ ਮੰਨਣਗੇ ਕਿ ਵਿਆਹ ਤੋਂ ਪਹਿਲਾਂ ਮੁੰਡੇ ਵਾਲਿਆਂ ਦੇ ਘਰ ਜਾਓ।
ਮੈਨੂੰ ਕਿਸੇ ਨੇ ਇਹ ਗੱਲ ਦੱਸੀ ਨਹੀਂ।
ਪਰ ਮੰਮੀ ਨਾਲ ਗੱਲ ਕੀਤੀ ਆ, ਪਤਾ ਨਹੀਂ ਕਿਸ ਢੰਗ ਦੇ ਨਾਲ ਮੰਮੀ ਤੇ ਮੰਨ ਗਏ ਤੇ ਮੰਮੀ ਨੇ ਪਾਪਾ ਨੂੰ ਵੀ ਮਨਾ ਲਿਆ।
ਅੱਛਾ। Very good.
ਚਲੋ ਫਿਰ।
ਆ ਜਾਓ ਫਿਰ।
ਮੈਂ ਤੇ ਆ ਜਾਵਾਂਗੀ, ਮੇਰੀ ਗੱਲ ਸੁਣ ਲਓ, ਬਲੈਕ ਕਲਰ ਦੀ ਸ਼ਰਟ ਪਾਇਓ ਤੇ
ਮੈਂ ਤੇ ਹੋਰ ਪਾਈ ਸੀਗੀ।
ਉਹ ਯਾਰ ਜਿਹੜੀ ਮਰਜ਼ੀ, ਮੈਨੂੰ ਨਹੀਂ ਪਤਾ, ਤੁਸੀਂ ਬਲੈਕ ਕਲਰ ਦੀ ਸ਼ਰਟ ਪਾ ਕੇ ਫਾਰਮਲ ਜਿਹੀ ਤਰ੍ਹਾਂ ਨੇ ਨਾ ਜੈਂਟਲਮੈਨ ਜੇ ਬਣ ਜਿਓ, ਠੀਕ ਹੈ?
ਆਹ, ਅੱਗੇ ਤੇ ਮੈਂ ਲੋਕਾਂ ਦੀਆਂ ਚੈਨੀਆਂ ਲਾਹੁੰਨਾ ਵਾਂ, ਜੈਂਟਲਮੈਨ ਬਣ ਜਿਓ।
ਹਾਏ ਹਾਏ, ਉਹ ਗੱਲ ਨਹੀਂ ਕਰਨ ਦੀ, ਮੈਂ ਵੈਸੇ ਹੀ ਗੱਲ ਕਰਨ ਦੀ ਆ, ਮੇਰੀ ਵੀ ਚੋਇਸ ਆ, ਤੁਸੀਂ ਮੇਰੀ ਚੋਇਸ ਦੇ ਹਿਸਾਬ ਦੇ ਨਾਲ ਕੱਪੜੇ ਪਾਓ।
ਕੋਈ ਨਹੀਂ, ਮੈਂ ਪਾ ਲੈਂਦਾ, ਪਾ ਲੈਂਦਾ।
ਮੈਂ ਇੱਕਦਮ ਰੈਡੀ ਆ, ਬਸ ਮੇਰੇ ਹਿਸਾਬ ਨਾਲ ਕਿੰਨਾ ਟਾਈਮ ਹੋਇਆ ਵਾ, ਆਪਾਂ 10-15 ਮਿੰਟ ਤੱਕ ਨਿਕਲ ਜਾਣਾ ਘਰੋਂ।
ਠੀਕ ਹੈ, ਆ ਜਾਓ, ਆ ਜਾਓ।
ਤੇ ਤੁਹਾਨੂੰ ਪਤਾ ਨਾ, ਮੰਮੀ ਨੂੰ ਦੱਸਤਾ ਸੀ ਤੁਸੀਂ ਵਿਆਹ ਦੀ ਗੱਲ? ਦੱਸਤਾ ਸੀ ਤੁਸੀਂ? ਹੁਣ ਇਹ ਨਾ ਝੂਠ ਮਾਰਿਓ। ਵੈਸੇ ਵੀ ਤੁਸੀਂ ਆਪਣੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਸੀ, ਉਹਨਾਂ ਨੂੰ 2-4 ਦਿਨ ਪਹਿਲਾਂ ਹੀ ਪਤਾ ਲੱਗਾ ਸਾਰਾ।
ਮਾੜਾ ਜਿਹਾ ਹਿੰਟ ਦਿੱਤਾ ਸੀ।
ਹਿੰਟ ਦਿੱਤਾ ਸੀ? ਕੋਈ ਹਿੰਟ ਹੁੰਟ ਨਹੀਂ ਦਿੱਤਾ ਸੀ। ਉਹਦੇ ਤੁਹਾਡੀਆਂ ਕਹਿੰਦੇ ਮੰਮੀ ਕਹਿੰਦੇ ਸੀਗੇ ਕਿ ਇਹਦੀਆਂ ਨਾ ਹਰਕਤਾਂ ਤੋਂ ਮੈਨੂੰ ਲੱਗਣ ਦਿਆ ਸੀ ਸ਼ੱਕ ਹੈਗਾ ਕੋਈ।
ਉਹ ਚੱਲ ਆ ਜਾ, ਆ ਜਾ, ਮਿਲ ਕੇ ਗੱਲ ਕਰਦੇ ਆਂ ਤੇ ਕੰਮ ਬੜਾ ਜ਼ਿਆਦਾ ਵਾ, ਆ ਜਾਓ ਤੁਸੀਂ।
ਹਾਂ ਚਲੋ ਠੀਕ ਆ, ਓਕੇ ਬਾਏ।
ਓਕੇ।
ਚਲੋ ਮੈਂ ਰੈਡੀ ਆ, ਮੰਮੀ ਪਾਪਾ ਵੀ ਰੈਡੀ ਆ, ਚਲੋ ਚੱਲੀਏ ਹੁਣ।